ਦੇਖਣੀ ਚਲਾ ਕੇ ਆਰੀ। ਹਾਂ।
ਪ੍ਰੇਜ਼ ਦ ਲੋਰਡ ਦੋਸਤੋ, ਅੱਜ ਦੇ ਵਲੌਗ ਦੀ ਸ਼ੁਰੂਆਤ ਅਸੀਂ ਸਵੇਰ ਦੀ ਧੁੰਦ ਅਤੇ ਸਾਰੰਗ ਦੀਆਂ ਸ਼ਰਾਰਤਾਂ ਨਾਲ ਕਰ ਰਹੇ ਹਾਂ। ਉਮੀਦ ਹੈ ਕਿ ਤੁਸੀਂ ਵਲੌਗ ਦਾ ਆਨੰਦ ਲਵੋਗੇ। ਜੇਕਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਵੇ ਤਾਂ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵੀਡੀਓ ਨੂੰ ਅਖੀਰ ਤੱਕ ਦੇਖਿਓ ਤੇ ਦੇਖੋ ਸਾਰੰਗ ਕਿਵੇਂ ਮਸਤੀਆਂ ਕਰਦਾ ਹੈ। ਲਓ ਜੀ ਦੋਸਤੋ, ਸਾਰੰਗ ਦੀਆਂ ਸ਼ਰਾਰਤਾਂ ਦੇਖੋ। ਸਾਡੇ ਘਰ ਦੇ ਬਿਲਕੁਲ ਨਾਲ ਦਾਦੂ ਦੀ ਦੁਕਾਨ ਹੈ, ਜਿੱਥੋਂ ਸਾਰੰਗ ਦੋ ਕੋਲਗੇਟ ਚੁੱਕ ਕੇ ਘਰ ਲੈ ਆਇਆ। ਵੈਸੇ ਤਾਂ ਇਸ ਕੋਲ ਬਹੁਤ ਸਾਰੇ ਖਿਡੌਣੇ ਹਨ, ਪਰ ਜਨਾਬ ਦਾ ਮਨ ਆਪਣੇ ਉਸੇ ਟਰੈਕਟਰ ਵਿੱਚ ਅੜਿਆ ਹੋਇਆ ਹੈ ਜੋ ਇਸਨੇ ਖੇਡਦੇ ਹੋਏ ਤੋੜ ਦਿੱਤਾ ਸੀ। ਹੁਣ ਟੁੱਟੇ ਹੋਏ ਟਰੈਕਟਰ ਉੱਤੇ ਕੋਲਗੇਟ ਲੱਦ ਕੇ ਸਾਰੰਗ ਆਪਣੀ ਹੀ ਦੁਨੀਆ ਵਿੱਚ ਮਸਤ ਹੋ ਕੇ ਖੇਡ ਰਿਹਾ ਹੈ। ਪਰ ਜਨਾਬ ਦੀ ਅਕਲ ਦੇਖੋ, ਇਸ ਨੇ ਉਹ ਦੋਵੇਂ ਕੋਲਗੇਟ ਉਸ ਟੁੱਟੇ ਹੋਏ ਟਰੈਕਟਰ ਦੇ ਉੱਤੇ ਰੱਖ ਦਿੱਤੇ ਹਨ। ਇੰਜ ਲੱਗ ਰਿਹਾ ਹੈ ਜਿਵੇਂ ਟਰੈਕਟਰ ਤੇ ਕੋਈ ਵੱਡਾ ਲੋਡ ਲੱਦਿਆ ਹੋਵੇ ਜਾਂ ਫਿਰ ਇਹ ਟਰੈਕਟਰ ਦੀ ਮੁਰੰਮਤ ਕਰ ਰਿਹਾ ਹੋਵੇ।
ਆਹ ਇੱਕੋ ਹੀ ਪਿਆ। ਬਹੁਤ ਅੱਛਾ ਬਣਾਇਆ ਸਾਰੰਗ ਨੇ।
Where the shadows play, the wind hums songs at
samosa. O wow, clapping.
ਲਓ ਜੀ ਦੋਸਤੋ, ਹੁਣ ਨਜ਼ਰ ਮਾਰੋ ਸਾਰੰਗ ਦੇ ਦਾਦੂ ਦੀ ਕਾਰੀਗਰੀ ਤੇ। ਦਾਦੂ ਜੀ ਬੜੇ ਹੀ ਆਰਾਮ ਨਾਲ ਗਰਮਾ-ਗਰਮ ਬ੍ਰੈਡ ਪਕੌੜੇ ਤਿਆਰ ਕਰਕੇ ਸੇਲ ਕਰ ਰਹੇ ਹਨ। ਅੱਜ ਦੁਕਾਨ ਤੇ ਕੋਈ ਜ਼ਿਆਦਾ ਰੌਣਕ ਜਾਂ ਭੀੜ ਭੜੱਕਾ ਨਹੀਂ ਹੈ, ਬਿਲਕੁਲ ਸ਼ਾਂਤੀ ਹੈ। ਸਾਰੰਗ ਵੀ ਇਸ ਵੇਲੇ ਇੱਥੇ ਨਹੀਂ ਹੈ, ਉਹ ਆਪਣੀ ਮਸਤੀ ਵਿੱਚ ਮਸਤ ਹੈ ਤੇ ਦਾਦੂ ਜੀ ਇੱਥੇ ਆਪਣੇ ਕੰਮ ਵਿੱਚ ਜੁਟੇ ਹੋਏ ਹਨ। ਦੇਖੋ ਦਾਦੂ ਜੀ ਕਿਵੇਂ ਸਲੀਕੇ ਨਾਲ ਪਕੌੜੇ ਤਲ ਰਹੇ ਹਨ, ਜਿਨ੍ਹਾਂ ਨੂੰ ਦੇਖ ਕੇ ਹੀ ਸਵਾਦ ਆ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋ, ਅੱਜ ਸਾਡੇ ਘਰ ਅੰਕਲ ਆਏ ਹੋਏ ਨੇ ਜੋ ਲੱਕੜ ਦਾ ਕੰਮ ਕਰ ਰਹੇ ਹਨ।
ਹਾਂ, ਕਿੱਲ ਲੱਗਣਾ ਕਿੱਲ ਮਾਂ ਕੰਮ ਦੇਖਣਾ।
ਪਰ ਕਮਾਲ ਦੀ ਗੱਲ ਤਾਂ ਇਹ ਹੈ ਕਿ ਸਾਰੰਗ ਨੇ ਉਹਨਾਂ ਨੂੰ ਵੀ ਨਹੀਂ ਛੱਡਿਆ।
ਹਾਂ, ਇਹਨੇ ਦੇਖ ਲਾ, ਹੌਲੀ ਹੌਲੀ ਆਰੀ ਚਲਾ ਕੇ ਦੇਖਣੀ ਕਿੰਨਾ ਚੱਲਦੀ ਹੈ।
ਸਾਰੰਗ ਅੰਕਲ ਦੀ ਪੂਰੀ ਨਕਲ ਕਰ ਰਿਹਾ ਹੈ ਕਿ ਉਹ ਲੱਕੜ ਨੂੰ ਕਿਵੇਂ ਕੱਟ ਰਹੇ ਨੇ ਜਾਂ ਜੋੜ ਰਹੇ ਨੇ।
ਟ੍ਰੇਨਿੰਗ ਲੈਣੀ ਹੈ ਇਹਨੇ ਔਰ ਮੈਨੂੰ ਪਤਾ ਨਾ।
ਅੰਕਲ ਆਪ ਬੜੇ ਹੈਰਾਨ ਨੇ ਕਿ ਇੰਨਾ ਛੋਟਾ ਬੱਚਾ ਕੰਮ ਕਰਨ ਦਾ ਤਰੀਕਾ ਇੰਨੀ ਗੌਰ ਨਾਲ ਦੇਖ ਕੇ ਬਿਲਕੁਲ ਉਵੇਂ ਹੀ ਰੀਸ ਕਰ ਰਿਹਾ ਹੈ।
ਇਹ ਨਕਲ ਕਰੀ ਜਾਂਦੇ ਬੱਚੀ ਆ।
ਸਾਰੰਗ ਨੇ ਤਾਂ ਅੱਜ ਸਾਰਿਆਂ ਦਾ ਮਨ ਮੋਹ ਲਿਆ।
ਦੇਖਣੀ ਚਲਾ ਕੇ ਆਰੀ। ਹਾਂ, ਇਹਦੀ ਫੋਟੋ ਖਿੱਚ। ਆਰੀ ਫੜ ਇਧਰ।
ਆ ਗੱਬੂ ਆ।
ਚਲੋ ਤਾਂ ਫੋਟੋ ਦਿਖਾ ਇਹਨੂੰ। ਫੋਟੋ ਦਿਖਾ ਹੁਣ ਇਹਦੀ ਫੋਟੋ ਉੱਧਰ ਦੇਖ। ਉਧਰ ਦੇਖ, ਵੇਖ ਲੈ ਕੱਟੀ ਜਾਣ ਡੇ, ਕੱਟੀ ਜਾਣ ਡੇ ਨਾ। ਫੇ ਆ ਇੱਧਰ, ਫੇ ਆ ਇੱਧਰ ਵਾਲੀ।
ਉਹ ਕਹਿੰਦਾ ਕੀ ਕਰਦੇ ਤੇ ਤੁਹਾਡੇ ਬੂਹੇ ਲਾਉਣਾ।
ਆ ਏਦਾਂ ਫੜ। ਖਿੱਚ ਵਾਲੀ ਏਦਾਂ। ਆ ਏਦਾਂ ਇੱਥੇ ਬਹਿ, ਇੱਦਾਂ ਫੇਰੀ ਆ। ਫੇਰ
ਨਹੀਂ ਕੋਈ ਮਾੜਾ ਜਿਹਾ ਹੱਥ ਕੇ ਕਰਵਾ ਕਰ। ਨਹੀਂ ਵੀ ਆ ਰਹੀ ਹੈ।
ਏਦਾਂ ਫੜ ਕੇ ਰੱਖ, ਫੜ ਕੇ ਰੱਖ, ਖਾਣਾ ਦੋਨਾਂ ਹੱਥਾਂ ਨਾਲ ਫੜ ਕੇ ਰੱਖ।
ਉਹਨੇ ਦੇਖ ਇੱਕ ਪਾਪਾ ਦੇਖ। ਪਾਪਾ ਨੇ ਦੇਖ।
ਉਧਰ ਦੇਖ, ਉਧਰ ਵੀ ਦੇਖ। ਹੈ ਹੁਣ ਪਤਾ ਲੱਗਾ ਵੀ ਕੈਚ ਕਰਦਾ ਕੰਮ, ਕੈਚ ਕਰਦਾ ਸ਼ੁਬਾ ਛੱਡ ਦੇ।
ਸੋ ਦੋਸਤੋ, ਇਹ ਸੀ ਸਾਡੇ ਸਾਰੰਗ ਦੀ ਅੱਜ ਦੀ ਦਿਨ ਭਰ ਦੀ ਮਸਤੀ। ਉਮੀਦ ਹੈ ਕਿ ਤੁਹਾਨੂੰ ਸਾਰੰਗ ਦੀਆਂ ਇਹ ਪਿਆਰੀਆਂ ਸ਼ਰਾਰਤਾਂ, ਦਾਦੂ ਦੇ ਹੱਥਾਂ ਦੇ ਗਰਮਾ-ਗਰਮ ਪਕੌੜੇ ਅਤੇ ਸਾਰੰਗ ਦਾ ਮਿਸਤਰੀ ਬਣ ਕੇ ਨਕਲ ਕਰਨਾ ਬਹੁਤ ਪਸੰਦ ਆਇਆ ਹੋਵੇਗਾ।
ਬੂਹਾ ਲਾ ਦੇ, ਬੂਹਾ ਲਾ ਦੇ।
ਜੇਕਰ ਤੁਹਾਨੂੰ ਸਾਡਾ ਅੱਜ ਦਾ ਇਹ ਵਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਅਤੇ ਆਪਣੇ ਦੋਸਤਾਂ ਨਾਲ ਸ਼ੇਅਰ ਵੀ ਕਰਨਾ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਸਾਰੰਗ ਦੀਆਂ ਅਜਿਹੀਆਂ ਹੋਰ ਮਜ਼ੇਦਾਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ।